ਤਾਂ ਇਸ ਟੌਪਿਕ ਦੇ ਉੱਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸਾ ਕਮਾ ਸਕਦੇ ਹੋ ਜੀ। ਹੁਣ ਇਹਨੂੰ ਸਾਰਿਆਂ ਨੂੰ ਤੁਸੀਂ ਐਕਸਪੋਰਟ ਕਰ ਲੈਣਾ ਜੀ। ਬਸ ਤੁਸੀਂ ਵੀਹ ਤੋਂ ਚਾਲੀ ਮਿੰਟ ਕੰਮ ਕਰਨਾ ਤੇ ਤੁਸੀਂ ਮਹੀਨੇ ਦੇ ਇੱਕ ਤੋਂ ਦੋ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲੈਣਾ ਜੀ। ਅਗਰ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਇਆ ਕਮਾਉਣਾ ਸ਼ੁਰੂ ਕਰ ਦੋਗੇ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਨਾ ਇੱਕ ਵੀਡੀਓ ਬਣਾਈ ਸੀਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮਤਲਬ ਤੁਸੀਂ ਫਿਲਮਾਂ ਦੇ ਰਿਵਿਊ ਕਰਕੇ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਪੈਸੇ ਤੁਸੀਂ ਕਮਾ ਸਕਦੇ ਹੋ। ਉਹ ਵੀਡੀਓ ਨੂੰ ਦੇਖ ਕੇ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਨੇ ਮੈਨੂੰ ਇੱਕੋ ਚੀਜ਼ ਪੁੱਛੀ ਆ। ਉਹ ਕਹਿੰਦੇ ਕਿ ਵੀਰ ਜੀ, ਜੇ ਅਸੀਂ ਮੰਨ ਲਓ ਵੀ ਟੋਪ ਦਸ ਫਿਲਮਾਂ ਦੱਸਣ ਲੱਗੇ ਕਿਹੜੀਆਂ ਨੇ ਜਾਂ ਟੋਪ ਦਸ ਵੈਬ ਸੀਰੀਜ਼ ਕਿਹੜੇ ਨੇ, ਹਨਾ, ਜੇ ਅਸੀਂ ਤਾਂ ਕੱਲੀ ਕੱਲੀ ਫਿਲਮ ਥੀਏਟਰ ਦੇ ਵਿੱਚ ਜਾ ਕੇ ਦੇਖਣ ਲੱਗੇ ਜਾਂ ਨੈੱਟ ਤੋਂ ਦੇਖਣ ਲੱਗੇ, ਤਾਂ ਇੱਕ ਫਿਲਮ ਘੰਟੇ ਦੋ ਘੰਟੇ ਦੀ ਹੁੰਦੀ ਆ, ਤਾਂ ਸਾਨੂੰ ਬਹੁਤ ਜ਼ਿਆਦਾ ਸਮਾਂ ਲੱਗ ਜਾਊਗਾ। ਜਿਹਦੇ ਨਾਲ ਮਤਲਬ ਜੇ ਅਸੀਂ ਦਸ ਫਿਲਮਾਂ ਵੀ ਮੰਨ ਲਓ ਕੇ ਚੱਲੀ ਜੇ ਦੇਖੀਏ, ਤਾਂ ਮੰਨ ਕੇ ਚਲੋ ਇੱਕ ਫਿਲਮ ਇੱਕ ਘੰਟੇ ਦੀ ਆ, ਤਾਂ ਮੰਨ ਕੇ ਚਲੋ ਸਾਨੂੰ ਦਸ ਘੰਟੇ ਸਾਨੂੰ ਲੱਗ ਜਾਣਗੇ ਸਾਨੂੰ, ਤਾਂ ਵੀਡੀਓ ਦੇ ਵਿੱਚ ਸਾਨੂੰ ਦੋ ਤਿੰਨ ਦਿਨ ਲੱਗ ਜਾਣਗੇ। ਵੀ ਕੋਈ ਸਾਨੂੰ ਸੌਖਾ ਜਿਹਾ ਤਰੀਕਾ ਦੱਸੋ ਵੀ ਜਿਹਦੇ ਨਾਲ ਮਤਲਬ ਵੀ ਅਸੀਂ ਵੀਡੀਓ ਨੂੰ ਅਸੀਂ ਮਤਲਬ ਵੀ ਦਸ ਵੀਡੀਓ ਨੂੰ ਅਸੀਂ ਪੰਜ ਸੱਤ ਮਿੰਟ ਦੇ ਵਿੱਚ ਦੇਖ ਲਈਏ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸੂਗਾ ਕਿ ਤੁਸੀਂ ਦਸ ਘੰਟੇ ਦੀਆਂ ਫਿਲਮਾਂ ਨੇ ਜਿਹੜੀਆਂ, ਜਿਵੇਂ ਮਤਲਬ ਵੀ ਤੁਸੀਂ ਫਿਲਮਾਂ ਦੀ ਜਿਵੇਂ ਬਣਾਉਣੀ ਨਾ, ਟੋਪ ਦਸ ਫਿਲਮਾਂ ਕਿਹੜੀਆਂ ਨੇ ਜਾਂ ਟੋਪ ਪੰਜ ਫਿਲਮਾਂ ਕਿਹੜੀਆਂ ਨੇ, ਉਹਨਾਂ 'ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ ਕਿ ਤੁਸੀਂ ਮਤਲਬ ਵੀ ਕਿਵੇਂ ਤੁਸੀਂ ਇੰਨੀਆਂ ਸਾਰੀਆਂ ਫਿਲਮਾਂ ਨੂੰ ਸਿਰਫ ਪੰਜ ਜਾਂ ਸੱਤ ਮਿੰਟ ਦੇ ਵਿੱਚ ਦੇਖਣਾ ਵਾ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਇੱਕ ਵੀਡੀਓ ਬਣਾ ਦੇਣੀ ਆ। ਕਿਉਂਕਿ ਜੇ ਅਗਰ ਤੁਸੀਂ ਇਸ ਟੌਪਿਕ 'ਤੇ ਕੰਮ ਕਰਦੇ ਹੋ ਨਾ, ਤਾਂ ਇਸ ਟੌਪਿਕ ਦੇ ਉੱਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸਾ ਕਮਾ ਸਕਦੇ ਹੋ ਜੀ। ਕਿਉਂਕਿ ਆਹ ਜਿਹੜੇ ਟੌਪਿਕ ਦੇ ਉੱਤੇ ਲੋਕ ਬਹੁਤ ਜ਼ਿਆਦਾ ਵੀਡੀਓ ਨੂੰ ਸਰਚ ਕਰਦੇ ਨੇ ਵੀ ਟੌਪ ਵੈਬ ਸੀਰੀਜ਼ ਕਿਹੜੀਆਂ ਨੇ, ਟੌਪ ਫਿਲਮਾਂ ਕਿਹੜੀਆਂ ਨੇ, ਟੌਪ ਪੰਜਾਬੀ ਫਿਲਮਾਂ ਕਿਹੜੀਆਂ ਨੇ, ਟੌਪ ਸਾਊਥ ਦੀਆਂ ਫਿਲਮਾਂ ਕਿਹੜੀਆਂ ਨੇ, ਟੌਪ ਹਿੰਦੀ ਫਿਲਮਾਂ ਹੋ ਗਈਆਂ, ਤੇਲਗੂ ਫਿਲਮਾਂ ਹੋ ਗਈਆਂ ਨਾ, ਕਿਹੜੀਆਂ ਕਿਹੜੀਆਂ ਨੇ। ਸੋ ਲੋਕ ਜਦੋਂ ਦੇਖਦੇ ਨੇ ਤਾਂ ਲੋਕ ਜਿਹੜੀ ਟੌਪ ਦਸ ਦੇ ਵਿੱਚ ਜਾਂ ਟੌਪ ਪੰਜ ਦੇ ਵਿੱਚ ਹੁੰਦੀਆਂ ਨੇ, ਤਾਂ ਲੋਕ ਉਸੇ ਨੂੰ ਹੀ ਦੇਖਦੇ ਨੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸੂੰਗਾ ਕਿ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ ਤੇ ਤੁਸੀਂ ਕਿਵੇਂ ਆਪਣੇ ਚੈਨਲ ਨੂੰ ਗਰੋ ਕਰਨਾ ਵਾ ਤੇ ਕਿਵੇਂ ਤੁਸੀਂ ਮਹੀਨੇ ਦੇ ਘਰੇ ਬੈਠ ਕੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਅਗਰ ਦੇਖੋ ਇਹ ਜਿਹੜਾ ਚੈਨਲ ਆ, ਅਗਰ ਤੁਸੀਂ ਫੇਸਲੈਸ ਕਰਨਾ ਚਾਹੁੰਦੇ, ਤੁਸੀਂ ਕਹਿੰਦੇ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਸਿਰਫ ਆਪਣੀ ਵੌਇਸ ਦੇਣਾ ਚਾਹੁੰਦੇ ਹਾਂ, ਤਾਂ ਇਹ ਉਹਨਾਂ ਵਾਸਤੇ ਵੀ ਬਹੁਤ ਵਧੀਆ ਵਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕਹਿੰਦੇ ਸਾਨੂੰ ਫੇਸ ਦੀ ਕੋਈ ਟੈਨਸ਼ਨ ਨਹੀਂ ਹੈਗੀ, ਅਸੀਂ ਆਪਣਾ ਫੇਸ ਵੀ ਦਿਖਾ ਸਕਦੇ ਹਾਂ, ਪਰ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਲਈ ਵੀ ਇਹ ਬੈਸਟ ਆ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ ਤੁਸੀਂ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ ਜਾਂ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਜੀ। ਸੋ ਦੇਖੋ ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਤੁਸੀਂ ਆਪਣਾ ਇੱਕ YouTube ਤੇ Facebook ਤੇ ਅਕਾਊਂਟ ਤੁਸੀਂ ਬਣਾਉਣਾ ਹੀ ਬਣਾਉਣਾ ਵਾ। ਜਿਹੜੀ ਇਹ ਚੈਨਲ ਤੋਂ ਇਨਕਮ ਹੁੰਦੀ ਆ ਸਭ ਤੋਂ ਵਧੀਆ ਹੁੰਦੀ ਆ ਦੋ ਤਰੀਕੇ ਨਾਲ, ਇੱਕ Facebook ਤੋਂ ਹੁੰਦੀ ਆ ਤੇ ਇੱਕ ਹੁੰਦੀ ਆ YouTube ਦੇ ਉੱਤੋਂ, ਠੀਕ ਹੈ ਜੀ। ਜਿਵੇਂ YouTube ਦਾ ਚੈਨਲ ਤੁਸੀਂ ਬਣਾ ਹੀ ਲਿਆ ਹੋਣਾ ਮੇਰੀ ਵੀਡੀਓ ਨੂੰ ਦੇਖ ਕੇ, ਆਹ ਤੁਹਾਡਾ YouTube ਦਾ ਚੈਨਲ ਬਣ ਗਿਆ, ਆਹ ਤੁਹਾਡਾ ਬਣ ਗਿਆ Facebook ਦਾ ਪੇਜ, ਆਹ ਤੁਹਾਡਾ Facebook ਦਾ ਪੇਜ ਬਣ ਗਿਆ। ਤੁਸੀਂ ਆਹ ਦੋ ਚੀਜ਼ਾਂ ਬਣਾ ਲੈਣਾ, ਜਿਹੜੇ ਨਾਮ ਤੇ ਤੁਸੀਂ YouTube channel ਬਣਾਓਗੇ ਉਸੇ ਨਾਮ ਦੇ ਉੱਤੇ ਤੁਸੀਂ Facebook page ਵੀ ਬਣਾ ਲੈਣਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਫਿਲਮਾਂ ਦਾ ਰਿਵਿਊ ਕਿਵੇਂ ਕਰਨਾ ਵਾ, ਹਨਾ। ਬਹੁਤ ਸਾਰੇ ਚੈਨਲ ਤੁਸੀਂ ਜਾ ਕੇ ਸਰਚ ਕਰੋਗੇ ਨਾ, ਤੁਸੀਂ ਜਾ ਕੇ YouTube ਦੇ ਉੱਤੇ ਜਾ ਕੇ ਸਰਚ ਕਰੋ ਟੋਪ ਫਾਈਵ web series, top five web series ਇਹ ਸਰਚ ਕਰ ਲਓ, ਜਾਂ ਫਿਰ ਤੁਸੀਂ ਸਰਚ ਕਰ ਸਕਦੇ ਹੋ ਟੋਪ ਫਾਈਵ ਫਿਲਮਸ, ਫਿਲਮ ਕਰ ਲਓ, ਮੂਵੀ ਕਰ ਲਓ, ਕੋਈ ਵੀ ਲਿਖ ਲਓ ਤੁਸੀਂ। ਤੁਸੀਂ ਇਹ ਸਰਚ ਕਰਨੀ ਜਾਂ ਟੋਪ ਦਸ ਕਰ ਲਓ ਜਾਂ ਟੋਪ ਪੰਜ ਕਰ ਲਓ। ਅਗਰ ਦੇਖੋ ਮੇਰੀ ਸਲਾਹ ਲਵੋਗੇ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ, ਜਾਂ ਤਾਂ ਤੁਸੀਂ ਟੋਪ ਪੰਜ ਕਰਿਓ ਜਾਂ ਤੁਸੀਂ ਟੋਪ ਦਸ ਕਰਿਓ। ਜੇ ਤੁਸੀਂ ਟੋਪ ਪੰਜ ਰੱਖੋਗੇ, ਉਹਦੇ ਵਿੱਚ ਐਂ ਕਿ ਤੁਹਾਡੀ ਜਿਹੜੀ ਵੀਡੀਓ ਪੰਜ ਸੱਤ ਮਿੰਟ ਦੀ ਬਣੇਗੀ ਤੇ ਉਹ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ, ਤੁਹਾਡੇ ਕੋਲ ਕੰਟੈਂਟ ਬਹੁਤ ਜ਼ਿਆਦਾ ਹੋ ਜਾਏਗਾ। ਤੁਸੀਂ ਕੀ ਕਰਨਾ, ਤੁਸੀਂ ਫਿਲਮ ਫੁਲਮ ਕੁਛ ਨਹੀਂ ਦੇਖਣੀ ਹੈਗੀ ਇਹਦੇ ਵਿੱਚ, ਤੁਸੀਂ ਫਿਰ ਵੀ ਰਿਵਿਊ ਕਰ ਦੋਗੇ ਵਧੀਆ। ਮੈਂ ਨਾ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਨਾ ਮੈਂ ਚਾਰ ਪੰਜ YouTube ਚੈਨਲਾਂ ਦੇ ਲਿੰਕ ਦੇ ਦਾਂਗਾ ਜਿਹੜੇ ਫਿਲਮਾਂ ਦਾ ਰਿਵਿਊ ਹੀ ਕਰਦੇ ਨੇ। ਤੁਸੀਂ ਕੀ ਕਰਨਾ, ਉਹ ਦੋ ਚਾਰ ਚੈਨਲਾਂ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਤੇ ਉਹਨਾਂ ਦੀ ਵੀਡੀਓ ਜਾ ਕੇ ਵਾਚ ਕਰਨੀਆਂ ਨੇ। ਉਹਨਾਂ ਦੀ ਜਿਹੜੀ ਵੀਡੀਓ ਆ, ਇੱਕ ਵੀਡੀਓ ਦੀ ਟਾਈਮ ਲੈਂਥ ਹੈਗੀ ਹੈ ਪੰਜ ਮਿੰਟ ਤੋਂ ਲੈ ਕੇ ਦਸ ਮਿੰਟ, ਪੰਜ ਮਿੰਟ ਤੋਂ ਲੈ ਕੇ ਦਸ ਮਿੰਟ ਦੀ ਉਹਨਾਂ ਦੀ ਵੀਡੀਓ ਵਾ। ਉਹਨਾਂ ਨੇ ਦੱਸਿਆ ਹੋਇਆ ਆਪਣੀ ਵੀਡੀਓ ਦੇ ਵਿੱਚ ਪ੍ਰੋਪਰਲੀ ਵੀ ਨੰਬਰ ਇੱਕ ਤੇ ਕਿਹੜੀ ਫਿਲਮ ਆ, ਨੰਬਰ ਦੋ ਤੇ ਕਿਹੜੀ ਫਿਲਮ ਆ, ਨੰਬਰ ਤਿੰਨ ਤੇ ਕਿਹੜੀ ਫਿਲਮ ਆ, ਨੰਬਰ ਚਾਰ ਤੇ ਕਿਹੜੀ ਆ ਤੇ ਨੰਬਰ ਪੰਜ ਤੇ ਕਿਹੜੀ ਆ। ਤੁਸੀਂ ਉਹਨਾਂ ਦੀ ਵੀਡੀਓ ਨੂੰ ਦੇਖਣਾ ਵਾ। ਉਹਨਾਂ ਦੀ ਵੀਡੀਓ ਜਿਹੜੀ ਪੰਜ ਤੋਂ ਦਸ ਮਿੰਟ ਦੀ ਹੈਗੀ ਆ, ਤੁਸੀਂ ਉਹਨਾਂ ਦੀ ਵੀਡੀਓ ਨੂੰ ਦੇਖ ਲੈਣਾ ਤੇ ਉਹਨਾਂ ਦੀ ਵੀਡੀਓ ਨੂੰ ਦੇਖ ਕੇ ਹੀ ਤੁਸੀਂ ਆਪਣਾ ਇੱਕ ਕਾਪੀ ਪੈਨ ਲੈ ਕੇ ਉਹਦੇ ਤੇ ਲਿਖ ਲੈਣਾ ਵੀ ਟੋਪ ਨੰਬਰ ਇੱਕ ਤੇ ਇਹ ਆ, ਨੰਬਰ ਦੋ ਤੇ ਇਹ ਆ, ਤਿੰਨ ਨੰਬਰ ਤੇ ਇਹ ਆ, ਚਾਰ ਤੇ ਇਹ ਆ ਤੇ ਪੰਜ ਤੇ ਇਹ ਆ। ਤੁਸੀਂ ਲਿਖ ਲੈਣਾ ਫਿਲਮਾਂ ਦੇ ਨਾਮ। ਜਦੋਂ ਤੁਸੀਂ ਲਿਖ ਲਓਗੇ ਤੇ ਉਹ ਫਿਲਮਾਂ ਜਦੋਂ ਤੁਸੀਂ ਆਪਣੇ ਫੋਨ ਦੇ ਰਾਹੀਂ ਗੂਗਲ ਤੇ ਜਾਓਗੇ, ਤੁਸੀਂ ਸਰਚ ਕਰੋਗੇ, ਉਹਨਾਂ ਦੇ ਫਿਲਮਾਂ ਦੇ ਪੋਸਟਰ ਤੁਹਾਨੂੰ ਨਾ ਉੱਥੋਂ ਮਿਲ ਜਾਣਗੇ। ਪੋਸਟਰ ਤੁਸੀਂ ਉੱਥੋਂ ਡਾਊਨਲੋਡ ਕਰ ਲੈਣੇ ਆ ਜੀ ਤੇ ਹੋਰ ਵੀ ਮੂਵੀ ਦੇ ਤੁਹਾਨੂੰ ਬਹੁਤ ਸਾਰੇ ਕਲਿੱਪ ਉਸ ਮੂਵੀ ਦੇ ਰਿਗਾਰਡਿੰਗ ਤੁਹਾਨੂੰ ਮਿਲ ਜਾਣਗੇ। ਤਾਂ ਤੁਸੀਂ ਫਿਰ ਕੀ ਕਰਨਾ, ਉਸ ਤੋਂ ਬਾਅਦ ਤੁਸੀਂ ਆਪਣੀ ਵੌਇਸ ਰਿਕਾਰਡ ਕਰ ਲੈਣੀ ਆ ਵੀ ਟੋਪ ਨੰਬਰ ਇੱਕ ਤੇ ਇਹ ਫਿਲਮਾਂ, ਨੰਬਰ ਦੋ ਤੇ ਇਹ ਆ, ਨੰਬਰ ਤਿੰਨ ਤੇ ਇਹ ਆ, ਨੰਬਰ ਚਾਰ ਤੇ ਇਹ ਆ, ਨੰਬਰ ਪੰਜ ਤੇ ਇਹ ਆ। ਸਿਰਫ ਐ ਨਹੀਂ ਕਰਨਾ ਹੈਗਾ ਵੀ ਨੰਬਰ ਇੱਕ ਦੇ ਉੱਤੇ ਆਹ ਫਿਲਮਾਂ ਜੀ, ਨੰਬਰ ਦੋ ਤੇ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਗਲੇਮਰ ਪਾਉਣਾ ਵਾ। ਜਿਵੇਂ ਮਤਲਬ ਵੀ ਉਹ ਵੀਡੀਓ ਤੁਸੀਂ ਦੱਸਿਆ ਨਾ, ਜਿਹਦੇ ਮੈਂ ਚੈਨਲ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਉਹਨਾਂ ਦੇ ਵਾਂਗੂ ਬਣਾਉਣੀ ਆ ਤੁਸੀਂ ਵੀ। ਤੁਸੀਂ ਦੇਖਣਾ ਵਾ ਵੀ ਉਹ ਕਿਵੇਂ ਬੋਲਦੇ ਨੇ, ਉਹਨਾਂ ਦਾ ਬੋਲਣ ਦਾ ਸਟਾਈਲ ਕਿਵੇਂ ਆ, ਕੀ ਕੁਛ ਦੱਸਦੇ ਨੇ। ਤੁਸੀਂ ਵੀ ਨਾ ਇੱਕ ਫਿਲਮ ਦੇ ਬਾਰੇ ਮੰਨ ਕੇ ਚੱਲੋ, ਆਪਾਂ ਉਦਾਹਰਨ ਦੇ ਤੌਰ ਤੇ ਆਪਾਂ ਦੇਖ ਲੈਂਦੇ, ਜਿਵੇਂ ਇੱਕ ਕੇ ਜੀ ਐਫ ਫਿਲਮ ਆਈ ਸੀ ਨਾ, ਇੱਕ ਕੇ ਜੀ ਐਫ ਫਿਲਮ ਆਈ ਸੀ, ਉਹਨੇ ਬਹੁਤ ਧਮਾਕਾ ਕੀਤਾ ਸੀ। ਇੱਕ ਕੇ ਜੀ ਐਫ ਫਿਲਮ ਆਈ ਆ ਤੇ ਤੁਸੀਂ ਕੀ ਕਰਨਾ, ਜੋ ਕੇ ਜੀ ਐਫ ਫਿਲਮ ਦੇ ਵਿੱਚ ਮੇਨ ਮੈਨ ਸੀ, ਉਹ ਬੰਦੇ ਨੇ ਦੱਸਤਾ ਵੀ ਕੇ ਜੀ ਐਫ ਫਿਲਮ ਦੇ ਵਿੱਚ ਮੇਨ ਮੈਨ ਕੀ ਸੀ। ਤੁਸੀਂ ਉਹ ਪੰਜ ਛੇ ਚੀਜ਼ਾਂ ਨੋਟ ਕਰ ਲੈਣੀਆਂ। ਨੰਬਰ ਇੱਕ ਤੇ ਜਿਵੇਂ ਤੁਸੀਂ ਲਿਖਿਆ ਨੰਬਰ ਇੱਕ ਤੇ ਕੇ ਜੀ ਐਫ ਫਿਲਮ, ਠੀਕ ਆ, ਤੇ ਇਹਦੇ ਵਿੱਚ ਕੀ ਸੀ, ਨੰਬਰ ਇੱਕ ਤੇ ਇਹਦੇ ਵਿੱਚ ਆਹ ਚੀਜ਼ ਸੀ, ਦੋ ਸੀ, ਨੰਬਰ ਤਿੰਨ ਤੇ ਇਹ ਸੀ, ਇਹ ਕ੍ਰਾਈਮ ਸੀ, ਇਹ ਸਸਪੈਂਸ ਸੀ, ਇਹ ਇੱਦਾਂ ਸੀ, ਥ੍ਰਿਲਰ ਸੀ, ਜੋ ਵੀ ਜੋ ਵੀ ਕੁਛ ਉਹਦੇ ਵਿੱਚ ਹੋਊਗਾ, ਤੁਸੀਂ ਉਹ ਸਾਰਾ ਕਾਪੀ ਦੇ ਉੱਤੇ ਨੋਟ ਲੈ ਕਰ ਲੈਣਾ। ਨੋਟ ਕਰਕੇ ਤੁਸੀਂ ਆਪਣੇ ਫੋਨ ਦੇ ਉੱਤੇ ਵੋਇਸ ਰਿਕਾਰਡ ਕਰ ਲੈਣੀ ਆ, ਕਾਪੀ ਤੋਂ ਦੇਖ ਦੇਖ ਕੇ ਬੋਲੀ ਜਾਣਾ। ਤੁਸੀਂ ਉਹ ਵੀ ਪੰਜ ਫਿਲਮਾਂ ਦੀ ਕਰ ਲੈਣੀ ਤੇ ਜਿਹੜੇ ਤੁਸੀਂ ਉਹਨਾਂ ਦੇ ਪੋਸਟਰ ਜਿਹੜੇ ਤੁਸੀਂ ਡਾਊਨਲੋਡ ਕੀਤੇ ਸੀਗੇ, ਜਿਹੜੇ ਮੂਵੀ ਦੇ ਕਲਿੱਪ ਗੂਗਲ ਤੋਂ ਤੁਸੀਂ ਡਾਊਨਲੋਡ ਕੀਤੇ ਸੀ। ਹੁਣ ਜਿਹੜਾ ਆਪਣਾ ਸਭ ਤੋਂ ਮੇਨ ਕੰਮ ਆ, ਆਪਣਾ ਕੰਮ ਹੈਗਾ ਹੁਣ ਵੀਡੀਓ ਨੂੰ ਐਡਿਟ ਕਰਨਾ। ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਮੈਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ, ਉਹ ਤਾਂ ਆਲਰੇਡੀ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਹੋਈ ਆ ਮੋਬਾਈਲ ਦੇ ਰਾਹੀਂ, ਵੀ ਐਨ ਵੀਡੀਓ ਐਡੀਟਰ ਰਾਹੀਂ ਅਸੀਂ ਆਪਣੀ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਇੱਕ ਵਾਰੀ ਉਹ ਵੀਡੀਓ ਜ਼ਰੂਰ ਦੇਖੋ, ਫਿਰ ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਏਗਾ ਵੀ ਅਸੀਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਵੀ ਐਨ ਵੀਡੀਓ ਐਡੀਟਰ ਤੁਸੀਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਉਹਨੂੰ ਓਪਨ ਕਰ ਲੈਣਾ। ਜਦੋਂ ਤੁਸੀਂ ਉਹਨੂੰ ਓਪਨ ਕਰੋਗੇ ਤਾਂ ਤੁਹਾਡੇ ਸਾਹਮਣੇ ਵੀਡੀਓ ਐਡੀਟਰ ਜਿਹੜਾ ਓਪਨ ਹੋ ਜਾਏਗਾ। ਫਿਰ ਤੁਸੀਂ ਕੀ ਕਰਨਾ, ਜਿਹੜੀ ਤੁਸੀਂ ਵੋਇਸ ਰਿਕਾਰਡ ਕੀਤੀ ਸੀ ਆਹ ਟਾਈਮਲਾਈਨ ਨੇ, ਠੀਕ ਆ, ਵੀ ਐਨ ਵੀਡੀਓ ਐਡੀਟਰ ਦੀ ਇਹ ਟਾਈਮਲਾਈਨ ਆ। ਇੱਥੇ ਤੁਸੀਂ ਆਪਣੀ ਵੌਇਸ ਰੱਖ ਦੇਣੀ ਹੈ ਜੀ, ਠੀਕ ਆ। ਇੱਥੇ ਤੁਸੀਂ ਆਪਣੀ ਵੌਇਸ ਰੱਖ ਦੇਣੀ ਆ। ਫਿਰ ਉਸ ਤੋਂ ਬਾਅਦ ਜਿਹੜੇ ਤੁਸੀਂ Google Chrome ਦੇ ਵਿੱਚ ਜਾ ਕੇ ਤੁਸੀਂ ਜਿਹੜੀ ਆਪਣੀ ਫੋਟੋ ਡਾਊਨਲੋਡ ਕੀਤੀ ਜੀ ਫਿਲਮ ਦੇ ਮੁਤਾਬਿਕ ਹੈ ਨਾ, ਉਹ ਫਿਲਮ ਦੇ ਮੁਤਾਬਿਕ ਤੁਸੀਂ ਇੱਥੇ ਉਹ ਫੋਟੋਆਂ ਲਗਾ ਦੇਣੀਆਂ, ਇਹ ਤੁਹਾਡੀਆਂ ਫੋਟੋ ਆ ਜਾਣਗੀਆਂ। ਉਸ ਤੋਂ ਬਾਅਦ ਹਲਕਾ ਜਿਹਾ ਤੁਸੀਂ ਮਿਊਜ਼ਿਕ ਲਗਾ ਦੇਣਾ। ਮਿਊਜ਼ਿਕ ਵੀ ਮੈਂ ਤੁਹਾਨੂੰ ਦੱਸਿਆ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਹੀ ਮਿਊਜ਼ਿਕ ਮਿਲ ਜਾਂਦਾ, ਤੁਸੀਂ ਇੱਥੇ ਆਪਣਾ ਮਿਊਜ਼ਿਕ ਲਗਾ ਦੇਣਾ। ਇਹ ਤੁਹਾਡਾ ਮਿਊਜ਼ਿਕ ਹੋ ਗਿਆ, ਇਹ ਤੁਹਾਡੀ ਵੌਇਸ ਹੋ ਗਈ, ਇਹ ਤੁਹਾਡੀ ਵੀਡੀਓ ਹੋ ਗਈ। ਹੁਣ ਇਹਨੂੰ ਸਾਰਿਆਂ ਨੂੰ ਤੁਸੀਂ ਐਕਸਪੋਰਟ ਕਰ ਲੈਣਾ ਜੀ, ਐਕਸਪੋਰਟ ਕਰ ਲੈਣਾ। ਜਦੋਂ ਤੁਸੀਂ ਇਹਨੂੰ ਐਕਸਪੋਰਟ ਕਰ ਲਓਗੇ, ਇਹ ਤੁਹਾਡੀ ਗੈਲਰੀ ਦੇ ਵਿੱਚ ਜਾ ਕੇ ਸੇਵ ਹੋ ਜਾਏਗਾ। ਤੁਸੀਂ ਕੀ ਕਰਨਾ, YouTube ਦੇ ਉੱਤੇ ਜਾਣਾ, ਆਪਣੇ ਚੈਨਲ ਦੇ ਉੱਤੇ ਜਾਣਾ ਤੇ YouTube ਦੇ ਉੱਤੇ ਅਪਲੋਡ ਕਰ ਦੇਣਾ ਤੇ ਉਹਦਾ ਟਾਈਟਲ ਲਿਖ ਦੇਣਾ top five top five movies movies in Hindi, in Punjabi, in South, ਕੁਛ ਵੀ ਲਿਖ ਦੇਣਾ। ਹਾਂ ਸੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਵੀ ਉਹ ਜਿਹੜੀ ਤੁਸੀਂ ਚੈਨਲ 'ਤੇ ਤੁਸੀਂ ਦੇਖੋਗੇ ਨਾ, ਉਹਨਾਂ ਨੇ ਤਾਂ ਹਿੰਦੀ ਦੇ ਵਿੱਚ ਬਣਾਏ ਹੋਏ ਨੇ, ਉਹ ਹਿੰਦੀ ਦੇ ਵਿੱਚ ਦੱਸਦੇ ਨੇ, ਪੰਜਾਬੀ ਦੇ ਵਿੱਚ ਬਹੁਤ ਘੱਟ ਨੇ ਚੈਨਲ। ਪੰਜਾਬੀ ਦੇ ਵਿੱਚ ਦੋ ਜਾਂ ਤਿੰਨ ਚੈਨਲ ਨੇ ਬਸ ਜਿਹੜੇ ਇਹ ਚੀਜ਼ਾਂ ਦੱਸਦੇ ਨੇ। ਤੁਸੀਂ ਕੀ ਕਰਨਾ, ਤੁਸੀਂ ਪੰਜਾਬੀ ਦੇ ਵਿੱਚ ਦੱਸਣਾ ਵਾ ਤੇ ਜਿਹੜਾ ਤੁਸੀਂ ਕਾਪੀ ਦੇ ਉੱਤੇ ਨੋਟ ਕਰਨਾ, ਤੁਸੀਂ ਨੋਟ ਵੀ ਪੰਜਾਬੀ ਦੇ ਵਿੱਚ ਕਰਨਾ, ਆਪਣੀ ਭਾਸ਼ਾ ਦੇ ਵਿੱਚ, ਜਿਵੇਂ ਤੁਸੀਂ ਬੋਲਣਾ ਤੁਹਾਨੂੰ ਵਧੀਆ ਲੱਗਦਾ ਉਸੇ ਭਾਸ਼ਾ ਦੇ ਵਿੱਚ ਤੁਸੀਂ ਰਿਕਾਰਡ ਕਰ ਲੈਣਾ ਜੀ, ਠੀਕ ਆ। ਤੇ ਉੱਦਾਂ ਹੀ ਤੁਸੀਂ ਨੋਟ ਕਰ ਲੈਣਾ, ਜਿਵੇਂ ਤੁਸੀਂ ਨੋਟ ਕਰੋਗੇ ਉਸੇ ਤਰ੍ਹਾਂ ਤੁਸੀਂ ਆਪਣੀ ਵਾਇਸ ਓਵਰ ਦੇਣੀ ਆ ਤੇ ਪੰਜਾਬੀ ਦੇ ਵਿੱਚ ਹੀ ਤੁਸੀਂ ਬੋਲਣਾ ਵਾ, ਕਿਉਂਕਿ ਜਿਹੜੇ ਆਪਣੇ ਪੰਜਾਬੀ ਲੋਕ ਵੀ ਬਹੁਤ ਨੇ ਜਿਹੜੇ ਅੱਜ ਦੀ ਜਨਰੇਸ਼ਨ ਆ ਜਾਂ ਪੁਰਾਣੇ ਵੀ ਨੇ ਨਾ ਵੀ ਸਾਡੇ ਬੰਦੇ, ਉਹ ਵੀ ਇਹ ਫਿਲਮਾਂ ਨੂੰ ਦੇਖਣ ਦੇ ਬਹੁਤ ਸ਼ੌਕੀਨ ਨੇ। ਉਹ ਹਿੰਦੀ ਫਿਲਮਾਂ ਦੇਖਦੇ ਨੇ ਕਿਹੜੇ ਟੋਪ ਫਾਈਵ ਨੇ, ਤਾਂ ਉਹਨਾਂ ਨੂੰ ਦੇਖ ਕੇ ਉਹ ਮਤਲਬ ਵੀ ਸਰਚ ਕਰਦੇ ਨੇ ਫਿਲਮਾਂ 'ਤੇ, ਆਹ ਫਿਲਮਾਂ ਦੇਖਦੇ ਨੇ ਉਹ। ਜੇ ਤੁਸੀਂ ਪੰਜਾਬੀ ਦੇ ਵਿੱਚ ਬਣਾ ਦੋਗੇ ਤਾਂ ਉਹ ਹਿੰਦੀ ਵਾਲੇ ਚੈਨਲ ਨੂੰ ਛੱਡ ਕੇ ਤੁਹਾਡੀ ਵੀਡੀਓ ਨੂੰ ਪਹਿਲਾਂ ਦੇਖਣਗੇ ਉਹ, ਠੀਕ ਆ। ਤੁਸੀਂ ਆਪਣੀ ਪੰਜਾਬੀ ਲੈਂਗੁਏਜ ਦੇ ਵਿੱਚ ਬਣਾਉਣੀਆਂ ਨੇ ਟੋਪ ਫਾਈਵ, ਟੋਪ ਟੈਨ ਮੂਵੀਜ਼। ਤੁਸੀਂ ਲਿਖ ਦੇਣਾ ਮੂਵੀਜ਼ ਕਿਹੜੀਆਂ ਨੇ ਟੋਪ, ਤੁਸੀਂ ਲਿਖ ਦੇਣਾ top five Punjabi movie, top five Telugu movie, top five Hindi movie, ਇੱਦਾਂ ਤੁਸੀਂ ਸਰਚ ਕਰ ਦੇਣਾ ਸਾਊਥ ਦੀ, ਹੋਲੀਵੁੱਡ ਦੀ। ਇਹ ਤੁਹਾਡੇ ਕੋਲ ਕੰਟੈਂਟ ਬਹੁਤ ਬਣ ਜਾਏਗਾ। ਦੇਖੋ ਤੁਸੀਂ ਫਿਲਮ ਕੋਈ ਵੀ ਨਹੀਂ ਦੇਖਣੀ, ਕੋਈ ਫਿਲਮ ਨਹੀਂ ਦੇਖਣੀ ਹੈਗੀ ਤੁਸੀਂ, ਤੁਸੀਂ ਬਸ ਸਿਰਫ ਕੀ ਕਰਨਾ ਵਾ, ਤੁਸੀਂ ਸਿਰਫ ਉਹਨਾਂ ਦੀ ਤੁਸੀਂ ਜਿਹੜੀ ਵੀਡੀਓ ਪੰਜ ਦਸ ਮਿੰਟ ਦੀ ਵੀਡੀਓ ਦੇਖਣੀ ਆ ਤੇ ਤੁਸੀਂ ਆਪਣੇ ਅੰਦਾਜ਼ੇ ਨਾਲ ਤੁਸੀਂ ਕਾਪੀ 'ਤੇ ਲਿਖ ਕੇ ਤੁਸੀਂ ਵਾਇਸ ਓਵਰ ਕਰਕੇ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰ ਦੇਣੀ ਆ। ਇਹ ਤੁਹਾਡੀ ਵੀਡੀਓ ਦੇਖਿਓ ਪੰਜ ਤੋਂ ਲੈ ਕੇ ਦਸ ਦਿਨ ਦੇ ਵਿੱਚ ਵਾਇਰਲ ਹੋਣੀ ਸ਼ੁਰੂ ਹੋ ਜੂਗੀ। ਤੇ ਇਹ ਚੈਨਲ ਦੀ ਜਿਹੜੀ ਕਮਾਈ ਆ ਨਾ, ਕਮਾਈ ਬਹੁਤ ਜ਼ਿਆਦਾ ਵਾ, ਬਹੁਤ ਹੀ ਜ਼ਿਆਦਾ ਕਮਾਈ ਆ ਇਸ ਚੈਨਲ ਦੇ ਵਿੱਚ। ਜੇ ਆਪਾਂ ਮੰਨ ਕੇ ਚੱਲੀਏ ਘੱਟੋ ਘੱਟ ਮੈਂ ਕਹਿੰਦਾ ਇੱਕ ਲੱਖ ਰੁਪਏ ਤੋਂ ਲੈ ਕੇ ਦੋ ਲੱਖ ਰੁਪਈਆ, ਘੱਟ ਤੋਂ ਘੱਟ ਕਿਹਾ ਮੈਂ, ਇੱਕ ਲੱਖ ਤੋਂ ਦੋ ਲੱਖ ਰੁਪਏ ਮਹੀਨਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ ਸਿਰਫ ਘਰੇ ਬੈਠ ਕੇ। ਕੰਮ ਕਿੰਨੀ ਦੇਰ ਦਾ ਵਾ, ਤੁਹਾਨੂੰ ਸਟਾਰਟਿੰਗ ਦੇ ਵਿੱਚ ਔਖਾ ਲੱਗੇਗਾ। ਕੰਮ ਜਿਹੜਾ ਸਿਰਫ ਹੈਗਾ ਵਾ ਇਹ ਵੀਹ ਮਿੰਟ ਤੋਂ ਲੈ ਕੇ ਚਾਲੀ ਮਿੰਟ, ਵੀਹ ਤੋਂ ਚਾਲੀ ਮਿੰਟ ਦੇ ਵਿੱਚ ਵਿੱਚ ਇਹ ਤੁਸੀਂ ਇੱਕ ਵੀਡੀਓ ਨੂੰ ਤਿਆਰ ਕਰ ਦੋਗੇ। ਬਸ ਤੁਸੀਂ ਵੀਹ ਤੋਂ ਚਾਲੀ ਮਿੰਟ ਕੰਮ ਕਰਨਾ ਤੇ ਤੁਸੀਂ ਮਹੀਨੇ ਦੇ ਇੱਕ ਤੋਂ ਦੋ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲੈਣਾ ਜੀ। ਅਗਰ ਤੁਸੀਂ ਚਾਹੁੰਦੇ ਹੋ ਮੈਂ ਫੋਨ ਦੇ ਉੱਤੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਇਹ ਵੀਡੀਓ ਇਸ ਤਰ੍ਹਾਂ ਤੁਹਾਨੂੰ ਬਣਾ ਕੇ ਦਿਖਾਦਾ ਇਹੀ ਵੀਡੀਓ, ਤਾਂ ਪਲੀਜ਼ ਇਸ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰੋ। ਮੈਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਨਾ ਮੈਂ ਤੁਹਾਨੂੰ ਦਿਖਾ ਦਾਂਗਾ ਵੀ ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਸੀਂ ਫਿਲਮਾਂ ਦਾ ਰਿਵਿਊ ਕਿਵੇਂ ਕਰਨਾ ਵਾ, ਫਿਰ ਉਸ ਨੂੰ ਦੇਖ ਕੇ ਤੁਸੀਂ ਵੀ ਵੀਡੀਓ ਬਣਾ ਸਕਦੇ ਹੋ ਜੀ। ਸੋ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਪੰਦਰਾਂ ਮਾਰਚ ਤੋਂ ਬਾਅਦ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਨਾ ਆਪਣੀ ਇੱਕ ਲਾਈਵ ਵਰਕਸ਼ਾਪ ਆ, ਜਿਹੜੀ ਮੇਰੀ ਪ੍ਰੈਕਟੀਕਲ ਵਰਕਸ਼ਾਪ ਆ, ਉਹ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਜਿਹੜੀਆਂ ਤੁਹਾਨੂੰ ਦੱਸਾਂਗਾ, ਜਿਵੇਂ ਇੱਕ ਆਹ ਦੱਸਿਆ ਨਾ ਵੀਡੀਓ ਐਡੀਟਿੰਗ ਬਾਰੇ, ਉਹ ਮੈਂ ਆਪਣੀ ਲਾਈਵ ਵਰਕਸ਼ਾਪ ਦੇ ਵਿੱਚ ਸਿਖਾਵਾਂਗਾ। ਜਿਵੇਂ ਮਤਲਬ ਵੀ ਮੰਨ ਕੇ ਚਲੋ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਆਪਣੀ ਵੌਇਸ ਓਵਰ ਕਿਵੇਂ ਕਰਨੀ ਆ, ਵੀਡੀਓ ਨੂੰ ਸ਼ੂਟ ਕਰਨ ਤੋਂ ਬਾਅਦ, ਵੌਇਸ ਓਵਰ ਕਰਨ ਤੋਂ ਬਾਅਦ ਤੁਸੀਂ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਐਡਿਟ ਕਰਨ ਤੋਂ ਬਾਅਦ ਤੁਸੀਂ ਥੰਬਨੇਲ ਆ ਜਿਹੜਾ ਆਪਣਾ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ, ਥੰਬਨੇਲ ਬਣਾਉਣ ਤੋਂ ਬਾਅਦ ਤੁਸੀਂ ਫੇਸਬੁੱਕ, YouTube, Instagram ਤੇ ਤੁਸੀਂ ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਵਾ। ਅਗਰ ਤੁਸੀਂ ਉਹ ਚਾਰ ਚੀਜ਼ਾਂ ਸਿੱਖ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਇਆ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਤੋਂ ਅੱਜ ਹੀ ਤੁਸੀਂ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸਿਰਫ ਇੱਕ ਦਿਨ ਦੀ ਸਾਡੀ ਵਰਕਸ਼ਾਪ ਲੱਗੇਗੀ, ਉਹਦੇ ਵਿੱਚ ਤੁਹਾਨੂੰ ਪ੍ਰੋਪਰਲੀ ਪ੍ਰੈਕਟੀਕਲ ਕਰਕੇ ਤੁਹਾਨੂੰ ਦਿਖਾਇਆ ਜਾਵੇਗਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।